ਵੇਖਾਂ ਕਿੱਦਾਂ ਬੈਠੀ ਆ ਹੁਣ ਉਹ ਵਾ ਜੋੜੀ ਤੇ ਪਤਾ ਨਹੀਂ ਕਿੱਧਰ ਨੂੰ ਨਿਕਲ ਗਈ ਹੈ। ਇਹਨੂੰ ਮੈਨੂੰ ਲੱਗਦਾ ਵਾ ਵੀ ਦੱਸ ਕੇ ਵੀ ਨਹੀਂ ਗਏ ਵੀ ਦੱਸ ਠੰਡ ਦੇ ਵਿੱਚ ਬੈਠੀ ਆ, ਮੀਂਹ ਪੈਣ ਡਿਆ ਵਾ ਤੇ ਤੂੰ ਚਾਹ ਹੀ ਘੁੱਟ ਬਣਾ ਕੇ ਪੀ ਲਾ। ਨਾ ਹੁਣ ਮੈਨੂੰ ਹੀ ਕਹਿਣ ਡਈ, ਜੇ ਇਹੋ ਬਣਾ ਕੇ ਰੱਖੀ ਹੁੰਦੀ ਤੇ ਹੁਣ ਕਹਿਣ ਵਾਲੀ ਤੇ ਬਣਦੀ, ਆਂਦੀ ਹੋਣੀ ਆ ਵੀ ਕਿਹੜੇ ਮੂੰਹ ਨਾਲ ਕਵਾਂ। ਚੱਲ ਕੋਈ ਨਹੀਂ ਮਨਾ, ਤੂੰ ਚਾਹ ਫੜਾਇਆ ਹਾਂ, ਫਿਰ ਵੀ ਚੱਲ ਮਾਂ ਵਾਂ, ਭਾਵੇਂ ਇਹਨੇ ਜਿੱਦਾਂ ਮਰਜ਼ੀ ਮੇਰੇ ਨਾਲ ਕਰਦੀ ਰਹੀ ਹੈ ਨਾ, ਮੈਂ ਨਹੀਂ ਇਹਦੇ ਨਾਲ ਇਦਾਂ ਕਰ ਸਕਦੀ। ਚੱਲ ਚਾਹ ਤੇ ਘੁੱਟ ਦੇ ਕੇ ਆਵਾਂ, ਪੀਊਗੀ ਠੀਕ ਆ, ਨਾ ਪੀਊਗੀ ਇਹਦੀ ਮਰਜ਼ੀ। ਚਾਹ ਪੀ ਲਓ ਮੰਮੀ।
ਰਹਿਣ ਦੇਣੀ, ਮੈਂ ਬਣਾਉਣ ਲੱਗੀ ਸੀ ਚਾਹ।
ਚੱਲ ਕੋਈ ਨਹੀਂ, ਬਣੀ ਆ ਹੁਣ, ਪੀ ਲਓ।
ਨਹਾ ਕੇ ਆਈ ਸੀ ਤੇ ਮੈਂ ਆਖਿਆ ਚੱਲ ਬਣਾਉਣੀ ਆ ਚਾਹ ਮੈਂ।
ਜੋੜੀ ਕਿੱਥੇ ਗਈ ਹੈ?
ਜੋੜੀ ਇੱਥੇ ਹੋਣੀ ਆ ਕਿਤੇ।
ਤਾਂ ਮਤਲਬ ਤੁਹਾਨੂੰ ਵੀ ਦੱਸ ਕੇ ਨਹੀਂ ਗਏ, ਉਹ ਤੇ ਤਿਆਰ ਬਿਆਰ ਹੋ ਕੇ ਨਾ ਨਿਕਲ ਵੀ ਗਏ ਕਿਸੇ ਪਾਸੇ।
ਮੈਂ ਤਾਂ ਨਹਾ ਕੇ ਹੁਣ ਆਈ ਆ, ਮੈਨੂੰ ਤਾਂ ਪਤਾ ਨਹੀਂ ਆ ਕਿੱਧਰ ਨੂੰ ਗਏ ਤੇ ਕਿੱਧਰ ਨੂੰ ਨਹੀਂ।
ਲੈ ਦੱਸ ਮੰਮੀ, ਤੁਹਾਨੂੰ ਤੇ ਦੱਸ ਕੇ ਜਾਣਾ ਚਾਹੀਦਾ ਸੀ ਨਾ।
ਹੁਣ ਗਾੜੀ ਗਾੜੀ ਦੱਸ ਕੇ ਜਾਣਾ ਉਹਨਾਂ ਨੇ।
ਮੰਮੀ ਉਦਾਂ ਵੇਖ ਲਓ ਤੁਸੀਂ ਨਾ, ਕੰਮ ਤੇ ਬਹੁਤ ਚਲੋ ਮੇਰੇ ਨਾਲ ਗਲਤ ਕੀਤੇ, ਜੇ ਮੰਨ ਲਓ ਸਾਰੀ ਪੈਲੀ ਉਹਨਾਂ ਦੇ ਨਾਂ ਹੋ ਜਾਂਦੀ ਤੇ ਫੇਰ ਤੁਹਾਡਾ ਕੀ ਬਣਨਾ ਸੀ? ਅਜੇ ਤੇ ਚਲੋ ਅੱਧੀ ਅੱਧੀ ਹੋਈ ਆ ਤੇ ਕੋਈ ਨਾ ਕੋਈ ਤੁਹਾਨੂੰ ਪੁੱਛਣ ਵਾਲਾ ਤੇ ਹੈਗਾ ਹੀ ਆ ਨਾ, ਤੇ ਫੇਰ ਤੁਸੀਂ ਕਿੱਥੇ ਜਾਣਾ ਸੀ?
ਨਾ ਮੈਂ ਕਿੱਥੇ ਆ, ਘਰ ਮੇਰਾ ਬਾਹਰ ਮੇਰਾ, ਉਹ ਮੈਨੂੰ ਕੱਢ ਸਕਦੇ ਨੇ ਇੱਥੋਂ?
ਉਹ ਮੰਮੀ ਜਿਹੜੇ ਹੁਣ ਨਹੀਂ ਤੁਹਾਨੂੰ ਪੁੱਛਣ ਡਏ, ਜੇ ਸਭ ਕੁਛ ਉਹਨਾਂ ਦੇ ਨਾਂ ਹੋ ਜਾਂਦਾ ਨਾ, ਤੇ ਜੇ ਨਾ ਉਹ ਬਾਹਰ ਕੱਢਦੇ ਤੇ ਫੇਰ ਮੈਨੂੰ ਕਹਿੰਦੇ। ਇਹ ਕਹਿਣ ਦੀਆਂ ਹੀ ਗੱਲਾਂ ਵਾ ਬਸ।
ਨਹੀਂ ਨਹੀਂ, ਏਦਾਂ ਦੇ ਨਹੀਂ ਹੈਗੇ ਉਹ।
ਆਹੋ, ਤੁਹਾਨੂੰ ਤੇ ਉਹ ਲੱਗਣੇ ਹੀ ਨਹੀਂਗੇ ਵੀ ਇਦਾਂ ਦੇ ਆ। ਫਿਰ ਅੱਜ ਦੱਸ ਕੇ ਜਾਂਦੇ ਹਾਂ ਤੁਹਾਨੂੰ ਜਿੱਥੇ ਜਾਣਾ ਸੀ।
ਮੈਂ ਫਿਰ ਨਹਾਉਣ ਚੱਲ ਗਈ ਆ, ਮੈਨੂੰ ਫਿਰ ਮਗਰੋਂ ਚੱਲ ਗਏ ਹੋਣੇ ਕਿਤੇ।
ਤੇ ਸਲਾਹ ਤੇ ਬੰਦੇ ਦੀ ਪਹਿਲਾਂ ਹੀ ਹੁੰਦੀ ਹੈ ਨਾ, ਨਹਾਉਂਦਿਆਂ ਨਹਾਉਂਦਿਆਂ ਤੇ ਨਹੀਂ ਸਲਾਹ ਬਣ ਗਈ।
ਕਿਤੇ ਕੰਮ ਪੈ ਗਿਆ ਹੋਣਾ ਵਾ ਤੇ ਚੱਲ ਗਏ ਹੋਣੇ ਆ, ਤੇ ਤੂੰ ਚਾਹ ਘੁੱਟ ਮੇਰੇ ਹੱਥ 'ਚ ਫੜਾ ਕੇ ਤੇ ਹੁਣ ਗੱਲਾਂ ਕਰਨ ਡਿਆ ਵੀ ਮੇਰੇ ਨਾਲ ਆਣ ਕੇ।
ਉਹ ਮੰਮੀ ਮੈਂ ਨਹੀਂ ਗੱਲਾਂ ਕਰਦੀ, ਤੁਸੀਂ ਚਾਹ ਪੀਓ।
ਹੂੰ
ਮੈਂ ਤਾਂ ਤੁਹਾਨੂੰ ਬੈਠਿਆਂ ਵੇਖਿਆ ਸੀ, ਮੈਂ ਕਿਹਾ ਚੱਲ ਮੀਂਹ ਪੈਣ ਡਿਆ ਤੇ ਚਾਹ ਘੁੱਟ ਬਣਾ ਕੇ ਦੇ ਦਿੰਨੀ।
ਕੋਈ ਨੀ ਮੈਂ ਬਣਾ ਲੈਣੀ ਆ, ਤੂੰ ਫੜ ਪੀ ਲਾ ਤੂੰ।
ਲੈ ਦੱਸ, ਤੁਹਾਨੂੰ ਤੇ ਕੋਈ ਸਿੱਧੀ ਗੱਲ ਕਰੋ ਨਾ, ਤੁਹਾਨੂੰ ਪੁੱਠੀ ਲੱਗਣੀ ਆ ਉਹ।
ਨਹੀਂ, ਮੈਨੂੰ ਪੁੱਠੀ ਨੀ ਲੱਗਣ ਦੀ ਕੋਈ ਵੀ, ਤੂੰ ਮੈਂ ਫੜ ਲੈ ਚਾਹ ਆਪਣੀ, ਮੈਂ ਬਣਾ ਲੈਣੀ ਆ, ਮੇਰੇ ਘਰ ਮੇਰੇ ਕਿਹੜੇ ਹੱਥ ਹੈ ਨਹੀਂ ਆ ਨਾਲ।
ਚੱਲ ਠੀਕ ਆ, ਕੋਈ ਨਹੀਂ, ਫਿਰ ਬਣਾ ਕੇ ਤੇ ਪੀ ਲਓ।
ਪੀ ਲੈਣੀ ਆ ਮੈਂ, ਜਾ ਲੈ ਜਾ ਚਾਹ ਆਪਣੀ।
ਜੇ ਨਹੀਂ ਤੁਹਾਨੂੰ ਰਾਸ ਆਉਂਦੀ ਨਾ ਇੱਜ਼ਤ, ਫਿਰ ਏਦਾਂ ਤੇ ਏਦਾਂ ਹੀ ਸਹੀ, ਬੈਠੇ ਰਿਹਾ ਕਰੋ।
ਲੈ ਜਾ ਲੈ ਜਾ ਲੈ ਜਾ ਜਿੱਧਰ ਖੜਨੀ ਆ। ਆ ਗਈ ਚਾਹ ਲੈ ਕੇ ਤੇ ਮਿਹਣੇ ਮਾਰਨ ਮੈਨੂੰ। ਗੱਲ ਤੇ ਇਹਦੀ ਵੀ ਠੀਕ ਵਾ, ਗੱਲਾਂ ਕਰੀਏ ਵੀ ਕਿਉਂ ਨਾ, ਦੱਸ ਕੇ ਜਾਂਦੇ ਤੇ ਆਪੇ ਅਗਲੀ ਦਾ ਮੂੰਹ ਭੱਜਾ ਰਹਿੰਦਾ ਗਾੜੀਆਂ, ਨਾ ਕੋਈ ਗੱਲ ਕਰਦੀ ਮੇਰੇ ਨਾਲ। ਚਾਹ ਦੇ ਬਹਾਨੇ ਆ ਗਈ ਮੇਰੇ ਕੋਲ ਮਿਹਣੇ ਮਾਰਨ ਮੈਨੂੰ। ਨਹੀਂ ਆ ਲੈਂਦੇ ਘਰ ਇਹਨਾਂ ਨੂੰ, ਫਿਰ ਦਿੰਦੀ ਆ ਮੱਤ ਜਰਾ ਕੁ ਇਹਨਾਂ ਨੂੰ ਵੀ ਤੁਹਾਡਾ ਫਰਜ਼ ਨਹੀਂ ਬਣਦਾ ਵੀ ਦੱਸ ਕੇ ਜਾਵਾਂ ਮੈਂ।
ਹੋਰ ਸੁਣਾ ਦਲਜਿੰਦਰ, ਸੱਸ ਕੀ ਕਰਨ ਡਈ ਸੁੱਖ ਨਾਲ?
ਸੱਸ ਨੇ ਕੀ ਕਰਨਾ, ਬੈਠੀ ਸੀ, ਕੰਬਣ ਡਈ ਖਰੇ ਨਹਾ ਕੇ ਆਈ ਸੀ।
ਹੂੰ। ਅੱਛਾ। ਅੱਛਾ।
ਉਹ ਜੋੜੀ ਗਈ ਆ ਕਿਤੇ ਤੇ ਮੈਂ ਤੇ ਭੂਆ ਜੀ ਸੋਚਿਆ ਸੀ ਵੀ ਚੱਲ ਚਾਹ ਘੁੱਟ ਬਣਾ ਕੇ ਦੇ ਦਿੰਨੀ ਆ, ਹੋਰ ਹੀ ਗੱਲਾਂ ਕਰਨ ਡੈ ਪਈ। ਤੇ ਮੁੜ ਕੇ ਨਾ ਜਿਹੜੀ ਚਾਹ ਸੀ ਮੈਨੂੰ ਫੜਾਤੀ ਆ, ਲੈ ਜਾ ਮੈਂ ਨਹੀਂ ਪੀਂਦੀ, ਤੇ ਮੈਂ ਚੁੱਕ ਕੇ ਰੱਖ ਆਈ ਅੰਦਰ, ਮੈਂ ਮਰਦੀ ਆ ਤੇ ਮਰਦੀ ਰਹਿ ਫਿਰ।
ਚੱਲ ਵਧੀਆ ਕੀਤਾ ਈ ਓ। ਨਹੀਂ ਜੋੜੀ ਦੱਸ ਕੇ ਨਹੀਂ ਗਈ ਵੀ ਕਿੱਥੇ ਗਏ ਆ?
ਇਸੇ ਗੱਲ ਦਾ ਤੇ ਵੱਟ ਲੱਗਾ ਵੀ ਦੱਸ ਕੇ ਨਹੀਂ ਗਈ।
ਹਾਂ। ਅੱਛਾ, ਤੇ ਵੱਟ ਵਾਲੀ ਕਿਹੜੀ ਗੱਲ ਵਾ? ਇਹ ਬੜਾ ਹੇਜ ਕਰਦੀ ਸੀ।
ਇਹਨੂੰ ਇਹ ਸੀਗਾ ਨਾ, ਮੈਂ ਜੋ ਕਹਿਤਾ ਵੀ ਮੰਮੀ ਬਣੀ ਤੇ ਬੜੀ ਸੀ ਉਹਨਾਂ ਦੀ, ਤੇ ਹੁਣ ਤੈਨੂੰ ਦੱਸ ਕੇ ਵੀ ਨਹੀਂ ਜਾਂਦੇ, ਤੇ ਜੇ ਸਾਰਾ ਕੁਝ ਉਹਨਾਂ ਦੇ ਨਾਂ ਲਾ ਦਿੰਦੀ ਤੇ ਫੇਰ ਤੇਰਾ ਕੀ ਬਣਨਾ ਸੀ।
ਆਹੋ।
ਬਸ ਇਹੋ ਗੱਲ ਦਾ ਵੱਟ ਲੱਗਾ ਈ ਓ।
ਤੇ ਲੱਗਦਾ ਰਵੇ ਵੱਟ, ਸੱਚੀ ਗੱਲ ਕਹੀ ਆ, ਝੂਠ ਕਿਹਾ ਵਾ ਕੁਝ? ਇਹਦੇ ਵਾਲੀ ਤਾਂ ਹੱਦ ਹੋਈ ਆ। ਇਹਦਾ ਇਰਾਦਾ ਸੀ ਉਹਨੇ ਸਾਰੀ ਉਮਰ ਨਾ ਮੇਰੇ ਮਗਰ ਮਗਰ ਫਿਰਨਾ ਵਾ, ਇਹਨੂੰ ਨਹੀਂ ਪਤਾ ਵੀ ਹੱਥ ਵਢਾ ਕੇ ਤੇ ਧੱਕੇ ਮਾਰ ਕੇ ਬਾਹਰ ਕੱਢਣਾ ਵਾ। ਲੱਗ ਗਿਆ ਨਾ ਪਤਾ, ਹੁਣ ਅੱਖਾਂ ਖੁੱਲਣੀਆਂ ਈ ਇਹਦੀਆਂ। ਤੇ ਤੂੰ ਵੀ ਮਰਜ਼ੀ ਨਾਲ ਹੀ ਰੋਟੀ ਪਾਣੀ ਦਿਆ ਕਰੀ ਇਹਨੂੰ।
ਇਹਦੀਆਂ ਅੱਖਾਂ ਫੇਰ ਵੀ ਨਹੀਂ ਖੁੱਲਣੀਆਂ ਭੂਆ ਜੀ। ਰੋਟੀ ਪਾਣੀ ਤੇ ਚਲੋ ਮੈਂ ਕੀ ਦੇਣਾ ਵਾ ਇਹਨੂੰ, ਹੁਣ ਚਾਹ ਹੀ ਫੜਾਈ ਸੀ ਨਾ ਤੇ ਉਹ ਵੀ ਅਗਲੀ ਨੇ ਮੋੜਤੀ ਆ, ਤੇ ਰੋਟੀ ਇਹ ਖਾ ਲੂਗੀ ਮੇਰੇ ਹੱਥੋਂ?
ਚੱਲ ਨਹੀਂ ਖਾਂਦੀ ਤੇ ਨਾ ਖਾਵੇ, ਉਹਦੇ ਹੱਥਾਂ ਦੇ ਪਰੌਂਠੇ ਖਾ ਲੇ, ਉਹ ਵੀ ਤੇ ਨਹੁੰ ਹੀ ਆ। ਹੁਣ ਚੰਗਾ ਹੋਇਆ ਨਾ ਦੱਸਦੀ ਨਾ ਪੁੱਛਦੀ, ਚੁੱਪ ਕਰਕੇ ਘਰ ਵਾਲੇ ਨੂੰ ਲੈਂਦੀ ਆ ਨਾਲ ਤੇ ਤੁਰ ਪੈਂਦੀ ਆ। ਹੁਣ ਠੰਡ ਪੈ ਗਈ ਇਹਦੇ ਕਲੇਜੇ 'ਚ।
ਭੂਆ ਜੀ ਮੈਂ ਤੇ ਅਜੇ ਜਿੱਥੇ ਜਾਂਦੀ ਸੀ ਨਾ ਦੱਸ ਕੇ ਜਾਂਦੀ ਸੀ, ਤੇ ਤਾਂ ਵੀ ਇਹ ਬੱਤੀ ਬੱਤੀ ਗੱਲਾਂ ਕਰਦੀ ਹੁੰਦੀ ਸੀ, ਤੂੰ ਦੱਸ ਕੇ ਨਹੀਂ ਜਾਂਦੀ, ਤੂੰ ਆਪ ਮੁਹਾਰੀ ਤੁਰੀ ਫਿਰਦੀ ਆਂ।
ਆਹ।
ਤੇ ਪਤਾ ਤੇ ਹੁਣ ਲੱਗਣਾ ਵਾ।
ਚੱਲ ਕੋਈ ਨੀ, ਇਹੋ ਜਿਹੀਆਂ ਦੇ ਅੱਖਾਂ ਖੁੱਲਣ ਨਾ ਤੇ ਫੇਰ ਹੀ ਆ, ਨਹੀਂ ਤੇ ਤੈਨੂੰ ਇਹਨੇ ਪੱਲੇ ਨਹੀਂ ਬੰਨਣਾ। ਤੂੰ ਤੇ ਰੱਬ ਦਾ ਸ਼ੁਕਰ ਕਰ ਵੀ ਪੈਲੀ ਬੰਨਾ ਤੈਨੂੰ ਮਿਲ ਗਿਆ ਤੇ ਤੂੰ ਘਰ ਵਾਲੀ ਬਣ ਗਈ ਆ, ਨਹੀਂ ਤੇ ਤੇਰਾ ਹਾਲ ਇਹਨਾਂ ਦੋਵਾਂ ਜਾਣੀਆਂ ਰਲ ਕੇ ਬੜਾ ਮਾੜਾ ਕਰਨਾ ਸੀ। ਜਿੰਦਰ, ਮੈਂ ਤਾਂ ਉਦਣ ਹੀ ਵੇਖ ਲਿਆ ਸੀਗਾ ਜਦੋਂ ਮੈਂ ਆਈ ਹਾਂ ਤਾਂ ਕਿੱਦਾਂ ਦਿਵਾਲੇ ਹੋ ਗਏ ਸੀ ਦੋਵੇਂ ਜਾਣੇ। ਮਾਤਾ ਤੂੰ ਕਿਉਂ ਸਾਈਨ ਕੀਤੇ? ਲੈ ਦੱਸ, ਅਜੇ ਤਾਂ ਤੇਰਾ ਹਿੱਸਾ ਹੀ ਤੈਨੂੰ ਮਿਲਿਆ ਸੀ, ਤੇ ਜੇ ਸਾਰਾ ਨਾ ਕਰਾ ਲੈਂਦੇ ਤਾਂ ਫੇਰ ਕੀ ਬਣਨਾ ਸੀਗਾ? ਮਾਤਾ ਦੀ ਇੰਨੀ ਕੁ ਲਾਫਾ ਹੁੰਦੀ ਰਵੇ ਨਾ, ਉਹ ਵੀ ਚੰਗੀ ਰਹਿੰਦੀ ਆ। ਇਹਨੇ ਅੱਤ ਬੜੀ ਚੁੱਕੀ ਸੀ। ਨਿਆਣੇ ਕਹਿੰਦੇ ਆ ਅੱਤ ਖੁਦਾ ਦਾ ਵੈਰ ਹੁੰਦਾ ਵਾ।
ਭੂਆ ਜੀ ਮੇਰੇ ਦਿਲ 'ਚ ਤੇ ਫਿਰ ਵੀ ਇਹੋ ਜਿਹਾ ਨਹੀਂ ਹੁੰਦਾ। ਹੁਣ ਮੈਂ ਬੈਠੀ ਵੇਖੀ ਸੀ ਤੇ ਮੈਨੂੰ ਤੇ ਇਹ ਸੀਗਾ ਵੀ ਚੱਲ ਆਪਣੇ ਵਾਂਗੂ ਹੀ ਆ, ਚਾਹ ਘੁੱਟ ਬਣਾ ਕੇ ਤੇ ਦੇ ਦਿੰਨੀ ਆ, ਪਰ ਨਾ ਉਹਨੂੰ ਨੀ ਗਾ ਹੈਗਾ ਮਾਸਾ ਜਿੰਨਾ ਵੀ। ਅਜੇ ਤੇ ਤੁਸੀਂ ਗਾੜੀ ਗਾੜੀ ਵੇਖਿਓ ਇਹਦੇ ਨਾਲ ਬਣਦਾ ਕੀ ਆ, ਇਹਨੂੰ ਲੋੜ ਮੇਰੀ ਪੈਣੀ ਆ, ਮੈਂ ਹੀ ਇਹਨੂੰ ਚੁੱਕਣਾ ਥੱਲਣਾ ਵਾ, ਹੋਰ ਨਹੀਂ ਕਿਸੇ ਨੇ ਵੀ।
ਮੈਨੂੰ ਵੀ ਪੁੱਤ ਕਰਨ ਦਾ ਫੋਨ ਆਉਣ ਡਿਆ ਸੀਗਾ ਤੇ ਉਹਦੇ ਨਾਲ ਗੱਲ ਕਰਦੇ ਕਰਦੇ ਤੈਨੂੰ ਵੇਖਿਆ ਤੇ ਇੱਧਰ ਨੂੰ ਮੈਂ ਆ ਗਈ ਆ। ਆ ਇਹਨਾਂ ਦਾ ਨੂਰ ਨੀ ਜਿਹੜਾ ਕਿਸੇ ਪਾਸੇ ਨੀ ਲੱਗਣ ਡਿਆ, ਕਹਿਣ ਡਿਆ ਮੈਂ ਬਾਹਰ ਨਹੀਂ ਜਾਣਾ। ਹੁਣ ਤੂੰ ਵੀ ਸਿਆਣੀ ਆ, ਪੈਸਾ ਧੇਲਾ ਵੀ ਲਾਇਆ ਵਾ, ਲੀੜਾ ਕੱਪੜਾ ਵੀ ਲਿਆਂਦਾ ਵਾ, ਹੁਣ ਰੋਂਦੀ ਫਿਰਨ ਡਈ ਆ ਵੀ ਕਰਨ ਨੂੰ ਕਹੋ ਵੀ ਉਹ ਸਮਝਾਵੇ। ਵੇਖ ਦਲਜਿੰਦਰ, ਸਿਆਣਿਆਂ ਸੱਚ ਹੀ ਕਿਹਾ ਵਾ, ਹੱਥਾਂ ਦੀਆਂ ਦਿੱਤੀਆਂ ਨਾ ਮੂੰਹ ਨਾਲ ਖੋਲਣੀਆਂ ਪੈਂਦੀਆਂ ਵਾ। ਉਦੋਂ ਤਾਂ ਕਿਸੇ ਨੂੰ ਪੱਲੇ ਨਹੀਂ ਬੰਨ੍ਹਦੀ ਹੁੰਦੀ। ਨਾ ਜੀ ਮੇਰੇ ਮੁੰਡੇ ਨੂੰ ਕੋਈ ਗੱਲ ਕਹਿ ਕੇ ਤੇ ਜਾਊਗਾ ਕਿੱਥੇ, ਪਿਓ ਨੂੰ ਹੁਕਮ ਨਹੀਂ ਹੁੰਦਾ ਵੀ ਦਬਕਾ ਮਾਰ ਦੇ। ਤੇ ਹੁਣ ਵੇਖ ਲੈ ਆਪਣੇ ਗਾੜੀ ਆਈਆਂ ਨਾ, ਹੁਣ ਆਂਦੀ ਭੂਆ ਜੀ ਤੁਸੀਂ ਸਮਝਾਓ। ਨਹੀਂ ਮੇਰੇ ਸਮਝਾਇਆ ਸਮਝਣਾ ਉਹਨੇ, ਜੇ ਮਾਂ ਪਿਓ ਦੇ ਆਖੇ ਨਹੀਂ ਲੱਗਣ ਡਿਆ ਤੇ ਬਾਹਰ ਦੇ ਕਿਸੇ ਦੇ ਆਖੇ ਲੱਗੂਗਾ?
ਅਜੇ ਤੇ ਭੂਆ ਜੀ ਲਵਲੀ ਜਿਹੜਾ ਨਾ ਉਹ ਬੜਾ ਚੰਗਾ ਵਾ ਵਿਚਾਰਾ। ਚਲੋ ਭਾਵੇਂ ਜਿੱਦਾਂ ਮਰਜ਼ੀ ਸੀ ਨਾ, ਇਹਨੇ ਕੁੜੀ ਨਾਲ ਜਿੱਦਾਂ ਮਰਜ਼ੀ ਕੀਤਾ, ਉਹਨੇ ਨਹੀਂ ਬੇਗਾਨਾ ਸਮਝਿਆ, ਉਹਨੇ ਤੇ ਆਪਣਾ ਸਮਝ ਕੇ ਹੀ ਪਾਲਿਆ ਸੀ। ਪਰ ਇਹਦੇ ਵਾਸਤੇ ਗਲਤ ਗੱਲ ਵਾ ਨਾ, ਇਹਨੂੰ ਇਦਾਂ ਨਹੀਂ ਕਰਨਾ ਚਾਹੀਦਾ। ਜੇ ਉਹ ਕਹਿਣ ਡਏ ਆ ਤੇ ਬਾਹਰ ਚੱਲ ਜੇ ਹਾਂ, ਮਾੜਾ ਵੀ ਕੀ ਹੈ ਇਹਦੇ ਵਿੱਚ?
ਨਹੀਂ ਉਹਨੂੰ ਖੁੱਲੇ ਪੈਸੇ ਮਿਲਦੇ ਸੀ, ਬਾਹਰ ਮੁੰਡਿਆਂ 'ਚ ਫਿਰਦਾ ਤੁਰਦਾ ਸੀਗਾ। ਜੇ ਉਹਨੂੰ ਸ਼ੁਰੂ ਤੋਂ ਡਰ ਹੁੰਦਾ ਨਾ, ਏਦਾਂ ਉਹ ਕਰਦਾ ਹੀ ਨਾ।
ਪਤਾ ਨਹੀਂ ਇਹ ਮੁੰਡੇ ਨੇ ਕੀ ਕਰਨਾ ਵਾ। ਗੱਲਾਂ ਤੇ ਅਸੀਂ ਵੀ ਬਥੇਰੀਆਂ ਸੁਣਦੇ ਆ ਬਾਹਰੋਂ ਇਹਦੀਆਂ, ਪਰ ਗੱਲ ਕਰਨ ਨੂੰ ਭੂਆ ਜੀ ਜੀ ਨਹੀਂ ਕਰਦਾ।
ਸੱਚ ਆ ਦਲਜਿੰਦਰ ਤੇਰੀ ਗੱਲ, ਕਹਿਣ ਨੂੰ ਨਾ ਜੀ ਨਹੀਂ ਕਰਦਾ, ਅਗਲੀ ਨਾ ਸਿਰ ਦੇ ਵਾਲਾਂ ਨੂੰ ਪਊਗੀ। ਤੁਸੀਂ ਮੇਰੇ ਪੁੱਤ ਦੀ ਕਿਹੜੀ ਗੱਲ ਸੁਣੀ ਆ? ਇਹਦੇ ਨਾਲੋਂ ਬਿਹਤਰ ਇਹ ਆ ਵੀ ਸੁਣ ਕੇ ਨਾ ਆਪਣੇ ਦਿਲ ਵਿੱਚ ਰੱਖੋ, ਚੁੱਪ ਕੀਤੇ ਰਹੋ। ਕਿਸੇ ਦੀਆਂ ਬਦਦੁਆਈਆਂ ਲੈਣ ਨਾਲੋਂ ਨਾ ਚੁੱਪ ਚੰਗੀ ਆ।
ਨਾਲੇ ਭੂਆ ਜਿੱਦਾਂ ਮਰਜ਼ੀ ਸੀ ਨਾ ਪਹਿਲਾਂ ਇਹ, ਤੇ ਹੁਣ ਤੇ ਚੰਗੀ ਆ ਨਾ, ਹੁਣ ਗੱਲ ਕਰਨ ਨੂੰ ਜੀ ਵੀ ਨਹੀਂ ਕਰਦਾ।
ਚੱਲ ਕੋਈ ਗੱਲ ਨਹੀਂ, ਮੈਂ ਤੇ ਕਿਹਾ ਸੀ ਉਦਣ ਵੀ ਕਰਦਾ ਸੀ, ਇੱਥੇ ਬੜਾ ਕੁਝ ਵਾ, ਘਰ ਬਾਰ ਬਣਿਆ ਵਾ, ਪਿਓ ਮੇਰਾ ਤਨਖਾਹ ਲੈਣ ਡਿਆ ਵਾ। ਮੈਂ ਕਿਹਾ ਤਨਖਾਹ ਨਾਲ ਕੱਖ ਨਹੀਂ ਬਣਦਾ ਹੁੰਦਾ, ਅੱਜ ਤੇ ਤੂੰ ਕੱਲਾ ਵਾ, ਕੱਲ ਨੂੰ ਵਿਆਹ ਵੀ ਕਰਨਾ, ਜੀ ਏਜੰਟ ਹੋਣੀ ਆ, ਖਰਚੇ ਵਧਣੇ ਆ, ਮੁੜ ਕੇ ਇਹ ਤਨਖਾਹ ਨਾਲ ਕੱਖ ਨਹੀਂ ਬਣਨਾ।
ਜੇ ਭੂਆ ਜੀ ਤਨਖਾਹ ਮਿਲਦੀ ਆ ਤੇ ਇਹ ਥੋੜਾ ਵਾ ਵੀ ਉਹਨੂੰ ਡਾਈ ਜਾਣਾ ਵਾ।
ਹੈ ਤੇ ਏਦਾਂ ਹੀ ਆ, ਪਰ ਹੁਣ ਬੱਚੇ ਦੇ ਸਮਝਣ ਦੀ ਗੱਲ ਹੀ ਆ।
ਭੂਆ ਜੀ ਇੱਥੇ ਖਲੋਤੇ ਰਹਿਣਾ ਵਾ, ਚਲੋ ਆਓ ਚੱਲੀਏ ਘਰ ਨੂੰ।
ਮੈਂ ਨਹੀਂ ਜਾਣਾ ਦਲਜਿੰਦਰ ਤੁਹਾਡੇ ਘਰ, ਤੇਰੀ ਸੱਸ ਸਾਹਮਣੇ ਬੈਠੀ ਹੋਣੀ ਆ, ਉਹਨੂੰ ਵੇਖ ਕੇ ਨਾ ਮੈਨੂੰ ਗੁੱਸਾ ਚੜ ਜਾਣਾ ਵਾ। ਤੂੰ ਕਰ ਲੈ ਕੰਮ ਧੰਦਾ ਹਵੇਲੀ ਦਾ, ਮੈਂ ਫੇਰ ਆਉਂਗੀ ਕਿਸੇ ਦਿਨ।
ਉਹ ਚਲੋ ਕੋਈ ਗੱਲ ਨਹੀਂ, ਸੱਸ ਦਾ ਕੀ ਆ, ਉਹਦਾ ਤੇ ਕੰਮ ਹੀ ਇਹੋ ਵਾ। ਚਲੋ ਗਾ ਮੈਂ ਤੇ ਆਨੀ।
ਨਹੀਂ ਨਹੀਂ, ਮੇਰਾ ਨੀ ਜੀ ਕਰਦਾ ਤੇ ਮੱਥੇ ਲੱਗਣ ਨੂੰ, ਤੂੰ ਕਰ ਲੈ ਮੇਰੀ ਧੀ ਕੰਮ, ਮੈਂ ਵੀ ਜਾਵਾਂ।
ਲੈ ਦੱਸ, ਜਿੱਦਾਂ ਭੂਆ ਜੀ ਦੱਸਣ ਡਏ ਆ ਵੀ ਨੂਰ ਏਦਾਂ ਕਰਦਾ ਵਾ, ਜਾਣ ਨਹੀਂ ਡਿਆ ਬਾਹਰ, ਵੀ ਦੱਸ ਇੰਨੇ ਪੈਸੇ ਲਾਏ ਆ ਤੇ ਤੂੰ ਚੱਲ ਜਾ। ਅੱਜ ਕੱਲ੍ਹ ਦੇ ਨਿਆਣਿਆਂ ਦਾ ਵੀ ਨਾ ਉਹ ਨਹੀਂ ਹਾਲ ਹੈਗਾ, ਜਦੋਂ ਮਾੜੀ ਬਹਿਣੀ ਬਹਿ ਜਾਂਦੇ ਆ ਨਾ, ਫੇਰ ਤੇ ਇਹਨਾਂ ਨੂੰ ਨਾ ਸੁੱਝਦਾ ਹੀ ਕੁਛ ਨਹੀਂ ਆ। ਸੰਦੀਪ ਕਿੱਥੇ ਗਏ ਸੀ?
ਨਹੀਂ, ਤੁਹਾਨੂੰ ਦੱਸਣਾ ਜ਼ਰੂਰੀ ਆ ਕਿ ਜਾਂ ਤੁਹਾਡੇ ਸਾਈਨ ਕਰਵਾਇਆ ਕਰੀਏ ਫਿਰ ਜਾਇਆ ਕਰੀਏ?
ਨਹੀਂ ਮੈਂ ਕਦੋਂ ਕਿਹਾ ਵੀ ਮੈਨੂੰ ਦੱਸ ਕੇ ਜਾ।
ਤੇ ਫਿਰ ਕਾਹਤੋਂ ਪੁੱਛਣ ਡੇ?
ਆਪਣੀ ਸੱਸ ਨੂੰ ਤੇ ਦੱਸ ਜਾਣਾ ਸੀ ਵੀ ਕਿੱਥੇ ਚੱਲੀ ਆਂ।
ਉਹ ਮੇਰੀ ਮਰਜ਼ੀ, ਮੈਂ ਜਿਹਨੂੰ ਮਰਜ਼ੀ ਦੱਸਾਂ।
ਉਹ
ਸੰਦੀਪ, ਕਿਉਂ ਮੱਥਾ ਲਾਉਣ ਡਈ ਆ ਤੂੰ?
ਮੱਥਾ ਮੈਂ ਨਹੀਂ ਲਾਉਣ ਡਈ, ਉਹਨਾਂ ਨੇ ਆਵਾਜ਼ ਮਾਰੀ ਨਾ।
ਤੇਰੇ ਚੱਲ ਜੀਏ ਤਾਂ ਵੀ ਤੁਹਾਨੂੰ ਸਕੂਨ ਨਹੀਂ ਆਉਣਾ ਤੁਹਾਨੂੰ।
ਵੇ ਮੈਂ ਇਹ ਨਹੀਂ ਕਹਿਣ ਡਈ, ਉਹ ਬੈਠੀ ਸੀ ਇੱਥੇ ਕੰਬਣ ਡਈ ਸੀ ਚਾਹ ਖੁਣੋਂ ਵੀ, ਤੇ ਤੁਸੀਂ ਉਹਨੂੰ ਦੱਸ ਕੇ ਜਾਇਆ ਕਰੋ ਹਾਂ, ਉਹਨੂੰ ਵੀ ਪਤਾ ਹੋਵੇ ਵੀ ਸੰਦੀਪ
ਕੀ ਗੱਲ ਵਾ?
ਤੇ ਤੁਸੀਂ ਘਰ ਨਹੀਂ ਹੈਗੇ?
ਹੈ ਨਹੀਂ ਘਰ।
ਹਿੱਸਾ ਤੇ ਬੜੀ ਛੇਤੀ ਲੈ ਲਿਆ ਸੀ ਤੇ ਚਾਹ ਨਹੀਂ ਬਣਾ ਕੇ ਦਿੱਤੀ ਜਾਂਦੀ?
ਨਹੀਂ ਮੇਰੇ ਹੱਥ ਦੀ ਉਹ ਪੀਂਦੀ ਆ, ਮੈਂ ਤੇ ਬਣਾ ਕੇ ਦਿੱਤੀ ਸੀ ਫਿਰ। ਅਗਲੀ ਨੂੰ ਮੇਰੇ ਤੇ ਯਕੀਨ ਹੋਵੇ ਨਾ ਤੇ ਫੇਰ ਹੀ ਚਾਹ ਪੀਵੇ।
ਆਹੋ ਪਤਾ ਮੈਨੂੰ, ਹੁਣ ਸਾਰਾ ਝੂਠ ਬੋਲੀ ਜਾਣ ਡੇ।
ਉਹ ਸੰਦੀਪ ਡਰਦੀ ਆ ਉਹ ਵੀ ਵਿਚਾਰੀ, ਕੋ ਭਾਗ ਨਾ ਦੇ ਦੇ ਕਿਤੇ, ਇਹਦਾ ਪਤਾ ਕੁਝ?
ਆਹੋ। ਮੈਂ ਤੁਹਾਡੇ ਵਰਗੀ ਜੂ ਆ ਜਿਹੜੀ ਪਾ ਕੇ ਦੇ ਦੂੰਗੀ।
ਅਸੀਂ ਤੇ ਅੱਗੇ ਪਾ ਕੇ ਦਿੰਨੇ ਆ ਤੇ
ਨਹੀਂ ਤੂੰ ਇਹ ਵੀ ਕੰਮ ਕਰ ਦੇਣਾ ਵਾ। ਜੇ ਤੈਨੂੰ ਇਹ ਹੀ ਨਾ ਵੀ ਮਾਤਾ ਨੂੰ ਰੋਟੀ ਪਾਣੀ ਮੈਂ ਪੁੱਛਾਂ ਤੇ ਫੇਰ ਤੂੰ ਮੇਰੇ ਵੱਲ ਹੀ ਰਹਿਣ ਦਿੰਦੀ, ਆਪਣੇ ਵੱਲ ਕਿਉਂ ਕੀਤਾ ਸੀ ਉਹਨੂੰ?
ਤੇ ਅੱਗੇ ਵੀ ਤੁਹਾਡੇ ਵੱਲ ਹੀ, ਮੈਂ ਮਾਤਾ ਨੂੰ ਖਿੱਚ ਕੇ ਤੇ ਨਹੀਂ ਲਿਆਈ।
ਨੀ ਹਾਂ ਜਿਹੜੀਆਂ ਤੇਰੀਆਂ ਗੱਲਾਂ ਵਾ ਨਾ, ਤੇਰੀ ਜ਼ਬਾਨ ਵਾ, ਇਹਨੇ ਕੀਤਾ ਸੀ ਚੁੱਕਣਾ ਦੇ ਦੇ ਕੇ ਵੱਧ ਘੱਟ ਸੁਣਾ ਸੁਣਾ ਕੇ ਉਹਨੂੰ।
ਤੁਸੀਂ ਇਸੇ ਕਰਕੇ ਸਾਨੂੰ ਖਿਲਾਰਿਆ ਵਾ। ਡਹਿ ਪੈਂਦੇ ਗੱਲਾਂ ਸੁਣਾਉਣ।
ਮੈਂ ਇਹ ਕਰਕੇ ਖਿਲਾਰਿਆ ਵਾ ਵੀ ਜੇ ਉਹਦੀ ਜ਼ਿੰਮੇਵਾਰੀ ਲਈ ਆ ਨਾ, ਉਹਨੂੰ ਨਿਭਾ, ਉਹਨੂੰ ਦੱਸ ਕੇ ਜਾਇਆ ਕਰ ਜਿੱਥੇ ਜਾਣਾ ਹੁੰਦਾ।
ਓਦਾਂ ਤੇ ਮਾਤਾ ਨੂੰ ਬੜੀਆਂ ਗੱਲਾਂ ਆਉਂਦੀਆਂ ਵਾ ਤੇ ਘੁੱਟ ਚਾਹ ਵੀ ਨਾ ਬਣੀ। ਚਾਹ ਤੇ ਬਣਾ ਕੇ ਪੀ ਸਕਦੇ ਸੀ ਨਾ।
ਬਸ ਠੀਕ ਆ, ਇਹੋ ਦਿਨ ਵੇਖਣ ਨੂੰ ਰਹਿ ਗਏ ਸੀ, ਉਹ ਤੇ ਮੈਨੂੰ ਅੱਗੇ ਹੀ ਪਤਾ ਸੀ ਵੀ ਤੁਸੀਂ ਇਹੋ ਕੁਛ ਹੀ ਕਰਨਾ।
ਜੇ ਤੁਹਾਨੂੰ ਜ਼ਿਆਦਾ ਹੇਜ ਆਉਣ ਡਿਆ ਨਾ ਤੇ ਰੋਟੀ ਪਾਣੀ ਪੁੱਛ ਲਿਆ ਕਰੋ, ਠੀਕ ਆ ਨਾ?
ਠੀਕ ਆ, ਪੁੱਛ ਲਿਆ ਕਰੂੰਗੀ। ਉਦੋਂ ਤੇ ਹਿੱਸੇ ਲੈਣ ਨੂੰ ਰੋਂਦੀ ਸੀ ਵੀ ਸਾਰੇ ਹੀ ਮੈਨੂੰ ਮਿਲ ਜਾਣ, ਤੇ ਹੁਣ ਰੋਟੀ ਪਾਣੀ ਮੈਂ ਪੁੱਛਾਂ।
ਸਾਰਾ ਮੂਡ ਖਰਾਬ ਕਰਕੇ ਰੱਖ ਦਿੱਤਾ ਵਾ। ਇਹਨੂੰ ਦੱਸਣਾ ਜ਼ਰੂਰੀ ਹੁੰਦਾ ਵਾ ਕਿ
ਉਹਨੇ ਨਹੀਂ ਇਹ ਖਰਾਬ ਕੀਤਾ, ਖਰਾਬ ਤੂੰ ਕੀਤਾ ਵਾ। ਮੇਰੀ ਗੱਲ ਸੁਣ, ਤੂੰ ਕਹਿੰਦੀ ਮੰਮੀ ਨੂੰ ਦੱਸ ਕੇ ਗਈ ਆ, ਉਹ ਕੀ ਕਹਿਣ ਡਈ ਸੀ?
ਮੇਰੀ ਗੱਲ ਤਾਂ ਸੁਣ ਲਓ ਪਹਿਲਾਂ। ਤੁਸੀਂ ਵੀ ਮੇਰੇ ਦੁਆਲੇ ਹੋ ਗਏ ਆ। ਮੈਂ ਮੰਮੀ ਵੱਲ ਗਈ ਸੀ ਤੇ ਮੰਮੀ ਸੁੱਤੇ ਸੀ।
ਉਹ ਮੰਮੀ ਸਦਾ ਨਹੀਂ ਸੌਂ ਗਈ ਸੀ, ਠਾਲ ਕੇ ਵੀ ਕਹਿ ਸਕਦੀ ਸੀ।
ਮੰਮੀ ਨੇ ਦਵਾਈ ਖਾਧੀ ਸੀ ਤੇ ਮੈਂ ਕਿਹਾ ਚੱਲ ਕੀ ਠਾ ਲੈਣਾ ਵਾ, ਆਪਾਂ ਆ ਹੀ ਜਾਣਾ ਛੇਤੀ।
ਬਹਾਨੇ ਤੇ ਕੋਈ ਤੇਰੇ ਕੋਲੋਂ ਸਿੱਖੇ ਹਨਾ, ਜਿੰਨੇ ਮਰਜ਼ੀ ਬਹਾਨੇ ਮਾਰੀ ਜਾਨੀ ਆ।
ਬਸ ਤੁਸੀਂ ਤੇ ਮੇਰੇ ਦੁਆਲੇ ਹੋਣਾ ਹੁੰਦਾ ਵਾ।
ਅਗਲੀ ਗੱਲਾਂ ਕਰ ਗਈ ਨਾ ਫਿਰ ਹੁਣ ਸੁਣ ਲੈਂਦੇ ਹੋਣੀਆਂ।
ਤੇ ਕਰੀ ਜਾਵੇ, ਉਹਦਾ ਡਰ ਨਹੀਂ ਮਾਰਿਆ, ਐਵੇਂ ਡਰਦੇ ਰਹਿੰਦੇ ਉਹਦੇ ਕੋਲੋਂ।
ਨਹੀਂ ਜਦੋਂ ਅਗਲੀ ਨੇ ਮੰਮੀ ਨੂੰ ਪੁੱਛਿਆ ਹੋਣਾ ਵਾ ਵੀ ਕਿੱਥੇ ਗਏ ਆ, ਮੰਮੀ ਨੂੰ ਪਤਾ ਹੀ ਕੁਝ ਨਹੀਂ, ਤੂੰ ਦੱਸ ਕੇ ਜਾਂਦੀ ਤੂੰ।
ਕਿਤੇ ਨਹੀਂ ਫੱਟ ਮਾਰ ਦੇਣ ਲੱਗੇ, ਠੀਕ ਆ ਨਾ? ਜਾਣਾ ਵੀ ਪੈਂਦਾ ਵਾ, ਜ਼ਰੂਰੀ ਇਹ ਨਹੀਂ ਹੈ।
ਫੱਟ ਨਹੀਂ ਮਾਰ ਸੁਣ ਕੇ ਆਈ ਆ ਨਾ ਫਿਰ, ਚੰਗੀਆਂ ਸੁਣਾਈਆਂ ਫਿਰ ਅਗਲੀ ਨੇ।
ਸੁਣਾਈਆਂ ਤੇ ਮੈਂ ਨਹੀਂ ਸੁਣਾ ਕੇ ਆਈ?
ਸੁਣਾ ਕੇ ਆਈ ਤੂੰ।
ਤੁਸੀਂ ਬੋਲ ਪੈਂਦੇ ਉਦੋਂ, ਤੁਸੀਂ ਕਿਉਂ ਚੁੱਪ ਕੀਤੇ?
ਨਹੀਂ ਤੂੰ ਮੰਮੀ ਨੂੰ ਦੱਸ ਕੇ ਜਾਂਦੀ ਤੇ ਮੰਮੀ ਨੂੰ ਵੀ ਪਤਾ ਹੁੰਦਾ, ਅਗਲੀ ਗੱਲ ਕਰਨ ਲਈ ਬਣਦੀ।
ਤੁਸੀਂ ਚੁੱਪ ਕੀਤੇ ਰਹੋ, ਠੀਕ ਆ ਨਾ?
ਬਸ ਇਹਨੂੰ ਮੂੰਹ ਬਣਾਉਣਾ ਆਉਂਦਾ ਵਾ ਜਾਂ ਗੱਲਾਂ ਕਰਨੀਆਂ ਆਉਂਦੀਆਂ।
ਇੱਕ ਬੰਦਾ ਉਤੋਂ ਦੁਖੀ ਹੁੰਦਾ ਵਾ, ਹੋਰ ਦੁਖੀ ਕਰਕੇ ਰੱਖ ਦਿੰਦੇ ਆ।
ਉਹ ਦੁਖੀ ਕਿਸੇ ਨੇ ਨਹੀਂ ਕੀਤਾ, ਆਪਣੀਆਂ ਗੱਲਾਂ ਨਾਲ ਹੋਈਆਂ, ਠੀਕ ਹੈ ਨਾ?
ਗੱਲਾਂ ਨਾ ਹੋਈਆਂ, ਜੇ ਚਲੀ ਗਈ ਸੀ ਕਿੰਨੇ ਚਿਰਾਂ ਬਾਅਦ ਗਈ ਸੀ, ਤਾਂ ਵੀ ਰੌਲਾ ਪਾਈ ਜਾਂਦੇ ਤੁਸੀਂ।
ਜੇ ਉੱਥੋਂ ਨਹੀਂ ਸੁਣੀ ਤਾਂ ਉਹ ਵੀ ਸੁਣ ਲਾ। ਫਿਰ ਮਾਤਾ ਨੇ ਕਿਤੇ ਨਾਂ ਲਿਆ ਵਾ ਇੱਕ ਵਾਰੀ ਵੀ?
ਮਾਤਾ ਨੇ ਮੈਨੂੰ ਸਮਝਾਤਾ ਸੀ, ਠੀਕ ਆ ਨਾ?
ਕੀ ਸਮਝਾਤਾ ਮੈਨੂੰ ਵੀ ਦੱਸ ਦੇ।
ਜਿਹੜੀ ਗੱਲ ਮੈਂ ਤੁਹਾਨੂੰ ਕਹੀ ਸੀ ਨਾ ਕਿ ਆਪਾਂ ਇੱਥੋਂ ਕੁਝ ਨਹੀਂ ਛੱਡ ਕੇ ਜਾਣਾ, ਅਗਲੀ ਨੇ ਸਾਂਭ ਕੇ ਬਹਿ ਜਾਣਾ ਵਾ, ਉਹ ਗੱਲ ਮਾਤਾ ਨੇ ਸਮਝਾਈ ਆ। ਇੱਕ ਵਾਰੀ ਆਪਣੇ ਨਾਂ ਕਰਾ ਲਓ ਸਭ ਕੁਝ।
ਉਹ ਮੇਰੇ ਹੁੰਦਿਆਂ ਨਾ ਮਾਤਾ ਨੇ ਮੂੰਹ ਇੱਕ ਵਾਰੀ ਨੀ ਨਿਕਲਿਆ ਵੀ ਤੁਹਾਡਾ ਘਰ ਵਾ, ਤੁਸੀਂ ਰਹੀ ਜਾਓ।
ਮੈਂ ਮਾਤਾ ਨਾਲ ਇਹ ਵੀ ਗੱਲ ਕੀਤੀ ਸੀ, ਮੈਂ ਸ਼ੈਤਾਨ ਨਹੀਂ ਹੈਗੀ, ਠੀਕ ਆ ਨਾ?
ਕੀਤੀ ਇਹੀ ਗੱਲ ਤੂੰ।
ਉਹ ਇਹੀ ਚਾਹੁੰਦੇ ਆ ਕਿ ਆਪਣੇ ਘਰ ਵਸੋ।
ਤੇ ਫਿਰ ਇੱਥੇ ਰਹਿੰਦੇ ਆ, ਉੱਥੇ ਜਾਣ ਦਾ ਕੀ ਫਾਇਦਾ ਵਾ?
ਤੁਹਾਨੂੰ ਤੇ ਮੈਂ ਕਿਹਾ ਸੀ, ਤੁਸੀਂ ਕਿਹੜਾ ਮੰਨਦੇ।
ਵੀ ਤੁਸੀਂ ਆਏ ਕਿੱਥੋਂ ਜੋੜੀ ਤੁਸੀਂ?
ਆਉਣਾ ਕਿੱਥੋਂ ਮਾਤਾ, ਇਹਦੇ ਪਿੰਡ ਗਏ ਸੀ।
ਹੂੰ ਨਹੀਂ ਪਿੰਡ ਗਏ ਤਾਂ ਤੁਹਾਨੂੰ ਸ਼ਰਮ ਨਹੀਂ ਆਈ? ਤੁਹਾਨੂੰ ਤੁਹਾਡਾ ਫਰਜ਼ ਨਹੀਂ ਬਣਦਾ ਮੈਨੂੰ ਦੱਸ ਕੇ ਜਾਣ ਦਾ? ਅਗਲੀ ਨੇ ਸੌ ਸੌ ਗੱਲ ਕੀਤੀ ਹੈ ਮੈਨੂੰ।
ਉਹ ਮਾਤਾ ਤੁਸੀਂ ਤਾਂ ਸੁੱਤੇ।
ਤੁਸੀਂ ਮੋਏ ਸੁੱਤੇ ਸੀ, ਮੈਂ ਤਾਂ ਨਹਾਉਣ ਡਈ ਹਾਂ ਜਾ ਕੇ।
ਲੈ ਸੁਣ ਲਾ, ਉਹ ਘੱਟ ਝੂਠ ਮਾਰਿਆ ਕਰ ਤੂੰ। ਤੂੰ ਕਹਿੰਦੀ ਮਾਤਾ ਸੁੱਤੀ ਸੀ, ਮਾਤਾ ਕਹਿੰਦੀ ਮੈਂ ਨਹਾਉਣ ਡਈ ਸੀ।
ਮੈਂ ਅੰਦਰ ਗਈ ਸੀ, ਹੁਣ ਮੈਂ ਰਜਾਈ ਚੁੱਕ ਕੇ ਥੋੜੀ ਵੇਖਿਆ ਸੀ ਕਿ ਮਾਤਾ ਸੁੱਤੀ ਆ ਕਿ ਨਹੀਂ ਸੁੱਤੀ।
ਉਹ ਸੰਦੀਪ ਬਸ ਕਰ ਬਸ ਕਰ, ਇੰਨਾ ਝੂਠ, ਤੂੰ ਤਾਂ ਮੇਰਾ ਦਿਮਾਗ ਖਰਾਬ ਕਰਦਾ ਤੂੰ।
ਮੇਰੀ ਗੱਲ ਸੁਣੋ, ਮਾਤਾ ਨੂੰ ਪੁੱਛੋ ਹਾਂ, ਅੱਗੇ ਭਲਾ ਮੈਂ ਦੱਸ ਕੇ ਨਹੀਂ ਜਾਂਦੀ? ਜਿਹੜੀ ਨਹੀਂ ਦੱਸ ਕੇ ਜਾਂਦੀ ਉਹਦੇ ਦੁਆਲੇ ਨਹੀਂ ਹੁੰਦੇ, ਤੇ ਜਿਹੜੀ ਰੋਜ਼ ਦੱਸ ਕੇ ਜਾਂਦੀ ਰਹੀ ਆ ਉਹਦੇ ਦੁਆਲੇ ਹੋਣ ਡੇ ਤੁਸੀਂ।
ਉਹ ਪਤਾ ਕਿੰਨਾ ਦੱਸ ਕੇ ਗਈ, ਠੀਕ ਹੈ ਨਾ, ਸਾਰਾ ਝੂਠ ਬੋਲ ਕੇ ਗਈ ਆ ਤੂੰ।
ਝੂਠ ਬੋਲ ਕੇ ਗਈ ਆ।
ਕੱਲੀ ਰਜਾਈ ਵੇਖ ਕੇ ਗਈ ਸੀ, ਤੂੰ ਇੰਨੀ ਗੱਲ ਦੱਸਦੀ ਮੈਂ ਰਜਾਈ ਵੇਖ ਕੇ ਚਲ ਗਈ ਸੀ।
ਨਾ
ਮੈਨੂੰ ਚੇਤਾ ਭੁੱਲ ਗਿਆ ਸੀ।
ਨਾ ਮੇਰੀ ਤੇ ਬੇਇੱਜ਼ਤੀ ਕਰਵਾਈ ਨਹੀਂ ਤੁਸੀਂ, ਜੇ ਉਹ ਦੱਸ ਕੇ ਜਾਂਦੇ ਤੇ ਨਾ ਉਹ ਹੀ ਬੋਲਦੀ।
ਸਭ ਕੁਝ ਦੱਸ ਕੇ ਜਾਂਦੀ ਨਾ, ਅਗਲੇ ਕੱਖ ਨਹੀਂ ਬੋਲਣਾ। ਸਾਨੂੰ ਵੀ ਗੱਲਾਂ ਸੁਣਾਈਆਂ, ਤੂੰ ਮਾਤਾ ਨੂੰ ਵੀ ਸੁਣਾਈਆਂ।
ਤੇ ਫਿਰ ਕੀ ਹੋ ਗਿਆ ਜੇ ਚੱਲ ਗਏ ਆ? ਉਹ ਕੌਣ ਹੁੰਦੀ ਭਲਾ ਗੱਲਾਂ ਸੁਣਾਉਣ ਵਾਲੀ?
ਉਹ ਚੜਾਈ ਚੜਾਈ ਕਰਕੇ ਤੇ ਚਾਹ ਫੜਾਉਣ ਆ ਗਈ ਮੈਨੂੰ।
ਤੇ ਤੁਸੀਂ ਕੋ ਫੜੀ ਚਾਹ?
ਮੈਂ ਤੇ ਚਾਹ ਉਹਦੀ ਮੋੜਤੀ ਸੀ, ਮੈਂ ਤੇ ਕਦੇ ਵੀ ਨਹੀਂ ਪੀਂਦੀ ਉਹਦੇ ਹੱਥ ਦੀ ਚਾਹ।
ਉਹ ਜਾ ਉੱਠ, ਜਾ ਕੇ ਮਾਤਾ ਨੂੰ ਚਾਹ ਬਣਾ ਕੇ ਦੇ ਘੁੱਟ।
ਤੇ ਮਾਤਾ ਤੁਸੀਂ ਬਣਾ ਵੀ ਸਕਦੇ ਚਾਹ, ਉਹਦਾ ਤੁਸੀਂ ਕੰਮ ਕਰ ਲੈਨੇ ਆ, ਤੇ ਜੇ ਮੈਂ ਚਲੀ ਗਈ ਤੇ ਫਿਰ ਕੀ ਹੋ ਗਿਆ ਸੀ?
ਹੁਣ ਬਹੁਤੀਆਂ ਗੱਲਾਂ ਨਾ ਸੁਣਾ, ਜਿਹੜਾ ਕੰਮ ਕਹਿਣਾ ਉਹ ਕਰ, ਜਾ ਚੱਲ ਜਾ, ਉੱਠ ਜਾ।
ਔਖੇ ਪਤਾ ਨਹੀਂ ਕਾਹਤੋਂ ਰਹਿੰਦੇ, ਗੁੱਸਾ ਮੇਰੇ ਤੇ ਕੱਢ ਦਿੰਦੇ ਆ।
ਦਿਮਾਗ ਖਰਾਬ ਹੋਇਆ ਇਹਦਾ।
ਜ਼ਬਾਨ ਲਮਕਾ ਲਈ ਆ ਗਿੱਠ ਕ ਲੰਮੀ ਥਾਂ ਨੂੰ।
ਮਾਤਾ ਨੂੰ ਨਾ ਸੰਭਾਲ ਕੇ ਰੱਖ, ਠੀਕ ਹੈ ਨਾ, ਇਹ ਵੀ ਜ਼ਿਆਦਾ ਬੋਲਣ ਡਿਆ ਵੀ ਹੁਣੇ।
ਸੰਭਾਲਾਂ ਕੀ ਉਹਦੇ ਵੱਲ ਵੇਖ ਵੇਖ ਕੇ ਡਾਬੀਏ ਕਰਨੇ ਵੀ।
ਰੁਪਿੰਦਰ ਡਈ ਕੰਮ ਕਰਨ?
ਹਾਂਜੀ ਭੂਆ ਜੀ।
ਉਹ ਨਾ ਮੈਂ ਕੀਤਾ ਸੀ ਕਰਨ ਨੂੰ ਫੋਨ ਤੇ ਕਹਿਣ ਡਿਆ ਸੀ ਕੋਈ ਗੱਲ ਨਹੀਂ ਮੰਮੀ, ਮੈਂ ਸਮਝਾਉਣਾ ਇਹਨੂੰ।
ਅੱਛਾ।
ਉਹਦੇ ਆਖੇ ਲੱਗ ਵੀ ਜਾਂਦਾ ਹੁੰਦਾ ਵਾ। ਕਈ ਵਾਰ ਨਾ ਇਹਨੂੰ ਲੋੜ ਹੋਵੇ ਨਾ, ਤੁਸੀਂ ਘਰੋਂ ਘੱਟ ਪੈਸੇ ਦਿਓ ਤੇ ਫਿਰ ਕਰਨ ਕੋ ਮੰਗਵਾ ਲੈਂਦਾ ਵਾ।
ਹਾਂਜੀ।
ਉਹ ਵੀ ਪਾ ਦਿੰਦਾ ਹੁੰਦਾ ਵੀ ਚੱਲ ਕੋਈ ਗੱਲ ਨਹੀਂ, ਬੱਚਿਆਂ ਦੇ ਖਰਚੇ ਸੌ ਹੁੰਦੇ ਆ।
ਆਹੋ ਨਹੀਂ ਉਹ ਤੇ ਹੈ ਹੀ ਆ, ਮੈਂ ਤਾਂ ਕਰਕੇ ਕਿਹਾ ਸੀ ਭੂਆ ਜੀ ਵੀ ਚੱਲ ਇਹ ਮੁੰਡਾ ਆਪੇ ਗੱਲ ਮੰਨ ਲੂਗਾ ਨਾ ਉਹਦੀ ਤੇ ਚੱਲ ਵਧੀਆ ਹੋ ਜਾਊਗਾ।
ਨਹੀਂ ਨਹੀਂ ਕਹਿੰਦਾ ਕੋਈ ਨਹੀਂ, ਹੁਣ ਤੇ ਮੈਂ ਕੰਮ ਤੇ ਆ, ਕੰਮ ਤੋਂ ਆਣ ਕੇ ਨਾ ਮੈਂ ਆਪੇ ਉਹਨੂੰ ਸਮਝਾ ਦਿੰਦਾ ਵਾ। ਤੇ ਉਹ ਗੱਲ ਕਰਦੀ ਕਰਦੀ ਨਾ ਦਲਜਿੰਦਰ ਲਾਗੇ ਚਲ ਗਈ, ਉਹ ਖਲੋਤੀ ਸੀ ਹਵੇਲੀ।
ਠੀਕ ਠੀਕ ਆ। ਅੱਛਾ ਅੱਛਾ ਘਰ ਗਏ ਸੀ?
ਨਾ ਨਾ ਘਰ ਜਾਣ ਡਈ ਆ, ਉਹ ਕਲੈਣੀ ਜਿੱਦਾਂ ਤੇ ਮੱਥੇ ਲੱਗਣ ਨੂੰ ਮੇਰਾ ਜੀ ਨਹੀਂ ਕਰਦਾ, ਮੈਂ ਹਵੇਲੀ ਗਈ ਹਾਂ।
ਹੂੰ ਠੀਕ ਠੀਕ ਆ।
ਤੇ ਉਹ ਕਹਿਣ ਡਈ ਸੀਗੀ ਵੀ ਦਲਜੀਤ ਤੇ ਸੰਦੀਪ ਦੋਵੇਂ ਜਾਣੇ ਨਾ ਮੋਟਰਸਾਈਕਲ ਲੈ ਕੇ ਪਤਾ ਨਹੀਂ ਕਿੱਧਰ ਨੂੰ ਚਲ ਗਏ, ਨਾ ਸੱਸ ਨੂੰ ਪੁੱਛਿਆ ਨਾ ਕਿਸੇ ਨੂੰ ਦੱਸਿਆ।
ਹਾਂ
ਤੇ ਆਂਦੀ ਉਹ ਨਹਾ ਕੇ ਆਈ ਤੇ ਮੈਨੂੰ ਸਗੋਂ ਤਰਸ ਆਇਆ ਵੀ ਠੰਡ ਲੱਗੀ ਹੋਣੀ ਆ, ਕੰਮਣ ਡਈ ਆ।
ਹੂੰ ਹਾਂਜੀ।
ਚਾਹ ਬਣਾਈ ਤੇ ਚਾਹ ਦਿੱਤੀ ਤੇ ਇਹ ਉਹ ਕਿੱਧਰ ਨੂੰ ਗਏ ਆ? ਤੇ ਆਂਦੀ ਮੈਂ ਕਿਹਾ ਮੈਨੂੰ ਕਿਹੜਾ ਦੱਸ ਕੇ ਗਏ ਆ।
ਅੱਛਾ। ਹਾਂਜੀ।
ਤੇ ਉਹਦੇ ਨਾਲ ਔਖੀ ਹੋ ਗਈ, ਇਹ ਲੈ ਲੈ ਜਾ ਚਾਹ, ਮੈਂ ਨਹੀਂ ਚਾਹ ਪੀਣੀ।
ਲੈ।
ਤੇ ਮੈਂ ਕਿਹਾ ਤੂੰ ਰਹਿਣ ਦੇਣੀ ਸੀ, ਤੂੰ ਕਿਉਂ ਤਰਸ ਕੀਤਾ, ਇਹੋ ਜਿਹੀਆਂ ਤਰਸ ਵਾਲੀਆਂ ਨਹੀਂ ਹੁੰਦੀਆਂ।
ਪਤਾ ਨਾ ਕੀ ਆ ਭੂਆ ਜੀ, ਉਹਦੇ ਦਿਲ ਵਿੱਚ ਕੁਝ ਹੈ ਨਹੀਂ ਆ, ਉਹ ਤਾਂ ਤਾਂ ਵਿਚਾਰੀ ਕਰਦੀ ਆ, ਪਰ ਉਹਨੂੰ ਨਹੀਂ ਨਾ ਪਤਾ ਹੈਗਾ ਵੀ ਕੱਲ ਨੂੰ ਇਹਦੀ ਲੋੜ ਪੈਣੀ ਆ ਮੈਨੂੰ।
ਤੇ ਲੱਗ ਹੀ ਜਾਣਾ ਪਤਾ, ਤੇ ਲੱਗ ਗਿਆ ਵੀ ਆ।
ਨਾ ਕੀ ਪਤਾ ਭੂਆ ਜੀ।
ਜੇ ਇੰਨਾ ਉਹਦਾ ਦਰੇਕ ਕਰਦੀ ਸੀ ਤੇ ਦੱਸ ਕੇ ਕਿਉਂ ਨਹੀਂ ਜਾਂਦੀ ਉਹ? ਜਿੱਧਰ ਨੂੰ ਜੀ ਕਰਦਾ ਕੱਪੜੇ ਪਾਉਂਦੇ, ਮੂੰਹ ਚੁੱਕਦੇ ਤੇ ਤੁਰ ਪੈਂਦੇ ਆ। ਹੁਣ ਇਹਦੀ ਘਰ ਵਿੱਚ ਕੋਈ ਵੁਕਤ ਨਹੀਂ ਹੈਗੀ, ਹੁਣ ਤੇ ਨਾ ਟਾਈਮ ਪਾਸ ਹੀ ਕਰਨ ਡਈ ਆ। ਤੇ ਕੋਈ ਗੱਲ ਨਹੀਂ, ਏਦਾਂ ਇਹਦੇ ਨਾਲ ਹੋਣਾ ਚਾਹੀਦਾ ਸੀ। ਇਹਨੂੰ ਕਿੱਦਾਂ ਸਮਝ ਆਉਣੀ ਆ ਵੀ ਮੈਂ ਵਿਤਕਰੇ ਕਰਨ ਡਈ ਘਰ ਵਿੱਚ।
ਹਾਲੇ ਤੇ ਹੋਣਾ ਵਾ ਭੂਆ ਜੀ, ਹਾਲੇ ਹੋਇਆ ਕੀ ਆ, ਹਾਲੇ ਤਾਂ ਪਤਾ ਲੱਗਣਾ ਵਾ ਇਹਨਾਂ ਨੂੰ। ਜਿੱਦਾਂ ਪੈਲੀ ਪੂਰੀ ਸਾਰਾ ਕੁਝ ਨਾ ਉਹਨਾਂ ਨੇ ਲਿਖਾ ਲਿਆ ਸੀ ਚਾਹੇ ਕਿੱਦਾਂ ਸੀ ਤੇ ਕੀ ਕਰ ਲੈਣਾ ਸੀ। ਇਹ ਤੇ ਚਲੋ ਤੁਸੀਂ ਰਲ ਮਿਲ ਕੇ ਸਾਰਾ ਕੁਝ ਕਰ ਲਿਆ ਤੇ ਚੱਲ ਬਚ ਗਈ ਆ,
ਤੇ ਤਾਂ ਕਿਹੜਾ ਮੈਨੂੰ ਚੰਗਾ ਕਹਿਣ ਡਈ ਆ, ਤਾਂ ਵੀ ਤਾਂ ਬਦਦੁਆਈਆਂ ਹੀ ਦੇਣ ਡਈ ਆ।
ਨਾ। ਉਹਨੇ ਭੂਆ ਜੀ ਧੱਕੇ ਮਾਰਨੇ ਆ ਸੰਦੀਪ ਨੇ, ਵੇਖਿਓ ਸਹੀ ਦਾ ਬਣਦਾ ਕੀ ਆ।
ਤੇ ਮੈਂ ਤਾਂ ਕਹਿੰਦੀ ਆ ਇਹਨੂੰ ਧੱਕੇ ਵੱਜਣ ਤੇ ਮੈਂ ਆਪਣੇ ਅੱਖੀਂ ਵੇਖਾਂ ਤੇ ਫੇਰ ਇਹਨੂੰ ਪੁੱਛਾਂ ਵੀ ਵੇਖ ਲਾ ਨਤੀਜਾ, ਅਜੇ ਤਾਂ ਸਾਰੀ ਪੈਲੀ ਉਹਨੇ ਲਈ ਨਹੀਂ, ਜੇ ਲੈ ਲੈਂਦੀ ਨਾ ਤੇ ਤੈਨੂੰ ਖੂਹ ਖਾਤੇ 'ਚ ਧੱਕਾ ਦੇਣਾ ਸੀ ਉਹਨੇ।
ਨਾ। ਪਤਾ ਨਾ ਕੀ ਆ, ਉੱਥੇ ਮਾਂ ਵੀ ਉਹਦੀ ਇਕੱਲੀ ਆ, ਕੀ ਪਤਾ ਵਾ ਉੱਥੇ ਨੀ ਸਾਰਾ ਕੁਝ ਦੇਈ ਜਾਂਦੀ ਚਾਹੇ ਕਿੱਦਾਂ ਵਾ, ਪੇਕਿਆਂ ਨੂੰ ਪੂਜਦੀ ਹੋਊਗੀ, ਹੋਰ ਇਹਨੇ ਕਰਨੇ ਇੰਨੇ ਪੈਸੇ।
ਤੇ ਇਹੋ ਕੰਮ ਹੀ ਆ ਨਾ ਉੱਥੇ ਭਰਾ ਕੋਈ ਕਮਾਈ ਕਰਨ ਦਾ ਤਾਂ ਹੈ ਹੀ ਨਹੀਂ ਸਾਧਨ ਉੱਥੇ, ਤੇ ਪੈਸੇ ਕਿੱਥੋਂ ਆਉਣੇ ਆ?
ਨਾ।
ਤੈਨੂੰ ਵੀ ਪਤਾ ਵਾ ਰੋਜ਼ ਦੇ ਰੋਜ਼ ਖਰਚਾ ਵਾ, ਕਿੰਨੀ ਮਹਿੰਗਾਈ ਆ, ਇੱਥੋਂ ਖੜ ਖੜ ਕੇ ਉੱਥੇ ਪਹੁੰਚਾਈ ਜਾਂਦੀ, ਹੁਣ ਵੀ ਪੇਕੇ ਹੀ ਗਈ ਹੋਣੀ, ਹੋਰ ਕਿੱਥੇ ਜਾਣਾ ਵਾ?
ਨਾ। ਉੱਥੇ ਹੀ ਜਾਣਾ, ਹੋਰ ਕਿੱਥੇ ਜਾਣਾ ਵਾ?
ਉਹੋ ਜਿਹਾ ਉਹ ਝਿੱਡੂ ਆ, ਲੈ ਕੇ ਸੌਦਾ ਤੇ ਪਹੁੰਚਾ ਆਉਂਦੇ ਹੋਣੇ ਮਹੀਨੇ ਦਾ ਉੱਥੇ ਵੀ ਲੈ ਪਕਾ ਕੇ ਤੇ ਖਾਂਦੀ ਰਹਿ ਕੱਲੀ।
ਕੀ ਪਤਾ ਕੀ ਕਰਦੇ ਫਿਰਦੇ ਤੇ ਕੀ ਨਹੀਂ। ਅਸੀਂ ਸੋ ਕਿਸੇ ਦੀ ਗੱਲ 'ਚ ਨਹੀਂ ਆਉਂਦੇ ਭੂਆ ਜੀ ਵੀ ਕੀ ਲੋੜ ਐ ਐਵੇਂ ਗੱਲ 'ਚ ਆਉਣ ਦੀ, ਫਿਰ ਜੋ ਐਵੇਂ ਬੁਰੇ ਬਹਾਨਾ ਵਾ।
ਇਹ ਰੁਪਿੰਦਰ ਮੇਰਾ ਨਾ ਫਰਜ਼ ਹੀ ਇੰਨਾ ਕੁ ਵੀ ਦਲਜਿੰਦਰ ਨੂੰ ਉਹਦਾ ਹਿੱਸਾ ਦਵਾਈਏ, ਉਹ ਦਿੱਤਾ ਵਾ ਦਵਾ, ਹੁਣ ਗਾੜੀ ਨਾ ਆਪਣੀ ਪਕਾਉਣ ਤੇ ਆਪਣੀ ਖਾਣ, ਜੋ ਮਰਜ਼ੀ ਕਰਨ, ਮੈਨੂੰ ਕੀ ਲੋੜ ਪਈ ਇਹਨਾਂ ਦੀਆਂ ਗੱਲਾਂ ਸੁਣਨ ਦੀ, ਮੈਂ ਕਿਹੜਾ ਵਿੱਚੋਂ ਕੁਛ ਚੁੱਕ ਕੇ ਲੈ ਜਾਣਾ ਵਾ।
ਨਾ। ਉਹ ਫੜਨਾ ਤੇ ਭੂਆ ਜੀ ਕਿਸੇ ਨੇ ਵੀ ਕੱਖ ਨਹੀਂ ਆ। ਜੇ ਹੁਣ ਇੱਧਰ ਵੀ ਵਿਚਾਰੀ ਉਹ ਆ ਜਾਂਦੀ ਆ, ਦੁੱਖ ਸੁੱਖ ਆਪਣਾ ਕਰ ਜਾਂਦੀ ਆ, ਤੇ ਕੀ ਇਥੋਂ ਕੁਛ ਚੁੱਕ ਕੇ ਲੈ ਜਾਂਦੀ ਆ ਉਹ? ਤੇ ਚਾਹੇ ਕੋਈ ਮਾੜੀ ਸਲਾਹ ਲੈ ਕੇ ਜਾਂਦੀ ਚਾਹੇ ਕਿੱਦਾਂ ਵਾ। ਉਹ ਤਾਂ ਹੁਣ ਉਹਨਾਂ ਦੀ ਗਲਤਫਹਿਮੀ ਆ ਨਾ।
ਪਰ ਉਹਨਾਂ ਨੂੰ ਪੀੜ ਹੁੰਦੀ ਨਾ, ਉਹ ਜਿੱਦਾਂ ਦਾ ਬੰਦਾ ਆਪ ਹੋਵੇ ਨਾ, ਉਹਨੂੰ ਅਗਲਾ ਵੀ ਉਦਾਂ ਦਾ ਹੀ ਨਜ਼ਰ ਆਉਂਦਾ ਵਾ।
ਨਾ।
ਹੁਣ ਕਿੰਨਾ ਕੁ ਚਿਰ ਲੋਕਾਂ ਦੇ ਤਾਨੇ ਮਿਹਣੇ ਸੁਣੀ ਜਾਣੇ ਆ। ਆ ਮੁੰਡੇ ਨੂੰ ਮੈਂ ਇੰਨਾ ਸਮਝਾਇਆ ਵਾ ਨਾ ਕਿ ਤੂੰ ਬਾਹਰ ਚੱਲ ਜਾ, ਕਹਿੰਦਾ ਮੈਂ ਨਹੀਂ ਬਾਹਰ ਜਾਣਾ, ਮੇਰੇ ਵੱਲੋਂ ਭਾਵੇਂ ਸਾਰਾ ਟੱਬਰ ਮਰ ਜਾਊ। ਇਹਨੂੰ ਅੱਜ ਮੈਂ ਮਰ ਕੇ ਦੱਸਣਾ ਹੁਣ।
ਨਹੀਂ ਕਰ ਲੱਗੇ ਆ ਵੀ ਹੱਦ ਹੋਈ ਤੁਹਾਡੇ ਵਾਲੀ।
ਉਹ ਮੈਨੂੰ ਪੀ ਲਾਂ ਦੇ।
ਕਿਉਂ ਪੀ ਲੈਂਦੇ? ਆਹ ਕੰਮ ਚੰਗਾ ਵਾ?
ਮੁੰਡਾ ਪਤਾ ਕੀ ਆਂਦਾ ਵਾ ਤੇਰਾ? ਆਂਦਾ ਮਰ ਜਾਓ ਮੇਰੇ ਵੱਲੋਂ ਸਾਰੇ ਜਾਣੇ ਤੁਸੀਂ।
ਕੁਛ ਨਹੀਂ ਕਹਿੰਦਾ ਮੁੰਡਾ, ਤੁਸੀਂ ਮੁੰਡੇ ਦੀਆਂ ਗੱਲਾਂ 'ਚ ਕਿਉਂ ਆਉਂਦੇ ਆ? ਦੱਸ ਹੁਣ ਆਪਣਾ ਆਪ ਥੋੜਾ ਮੁਕਾ ਲੈਣਾ ਵਾ।
ਮੁੰਡੇ ਦੀਆਂ ਗੱਲਾਂ ਚੋਂ ਕਾਉਨੇ ਆ, ਉਹਨੂੰ ਸਮਝਾ ਫਿਰ।
ਮੁੰਡੇ ਦੀ ਕਿਹੜੀ ਗੱਲ ਵਾ?
ਲੋਕਾਂ ਦੀਆਂ ਗੱਲਾਂ ਨਹੀਂ ਮੇਰੇ ਕੋਲ ਸੁਣੀਆਂ ਜਾਂਦੀਆਂ।
ਆ ਛੱਡੋ, ਇਧਰ ਫੜਾਓ, ਹੋਰ ਹੀ ਕੰਮ ਲੱਗੇ ਕਰਨ। ਆਹ ਚੰਗਾ ਕੰਮ ਵਾ ਭਲਾ?
ਤੇ ਮੇਰੇ ਕੋਲ ਲੋਕਾਂ ਦੀਆਂ ਨਹੀਂ ਗੱਲਾਂ ਸੁਣੀਆਂ ਜਾਂਦੀਆਂ, ਮੈਂ ਕਰਾਂ?
ਆਪੇ ਦਫਾ ਹੋਏ, ਬਾਹਰ ਜਾਣਾ ਜਾਵੇ ਨਹੀਂ ਜਾਣਾ।
ਆਏ ਹਾਏ ਨੀ ਕੀ ਰੌਲਾ ਪਾਇਆ ਵਾ, ਕੀ ਹੋ ਗਿਆ ਵਾ?
ਆਹ ਵੇਖ ਲਓ ਭੂਆ ਜੀ, ਇਹਨੂੰ ਲੱਗੇ ਸੀ ਪੀਣ।
ਇਹਨੂੰ ਪੀਣ ਲੱਗਾ ਸੀਗਾ? ਵੇ ਕੀ ਨੌਬਤ ਆ ਗਈ ਇਹਨੂੰ ਪੀਣ ਦੀ? ਸਿਆਣਾ ਬਿਆਣਾ ਵਾ ਤੂੰ
ਉਹ ਨੂਰ ਕਹਿੰਦਾ ਵੀ ਮੇਰੇ ਵੱਲੋਂ ਭਾਵੇਂ ਮਰ ਜਾਓ, ਮੈਂ ਨਹੀਂਗਾ ਬਾਹਰ ਜਾਣਾ। ਤੇ ਹੁਣ ਜਿਹੜੇ ਪੈਸੇ ਲਾਏ ਉਹ ਕਿੱਥੇ ਜਾਣੇ ਆ?
ਤੇ ਜੇ ਨਿਆਣੇ ਨੇ ਕਹਿਤਾ ਸੀ ਤੇ ਤੂੰ ਮਰ ਹੀ ਜਾਣਾ ਵਾ।
ਓਏ ਉਹ ਨਿਆਣਾ ਵਾ ਹੁਣ, ਬਾਈਆਂ ਤੇਈਆਂ ਸਾਲਾਂ ਦਾ ਹੋ ਗਿਆ ਵਾ।
ਮੈਨੂੰ ਤਾਂ ਲੱਗਦਾ ਤੂੰ ਉਹਦੇ ਤੋਂ ਵੀ ਨਿਆਣਾ ਵਾ, ਦਵਾਈ ਫੜ ਕੇ ਬਹਿ ਗਿਆ ਵਾ, ਕੋਈ ਅਕਲ ਨੂੰ ਹੱਥ ਮਾਰ।
ਆ ਭੂਆ ਜੀ ਮਹਾਂ ਆ ਕੇ ਫੜੀ ਆ, ਜੇ ਪੀ ਲੈਂਦੇ ਤਾਂ ਹੋਰ ਸਿਆਪਾ ਪੈ ਜਾਣਾ।
ਜਾਂ ਤੇ ਉਹਨੂੰ ਕਿਹਾ ਵੀ ਬਾਹਰ ਚਲ ਜਾ, ਨਹੀਂ ਤੇ ਮੈਂ ਨਹੀਂ ਰਹਿਣਾ ਇੱਥੇ।
ਇਹ ਆ ਕੇ ਲੋੜਾ ਮਾਰਨ ਲੱਗਾ ਸੀਗਾ।
ਭੂਆ ਜੀ ਵੇਖ ਲਓ ਤੁਹਾਡੇ ਸਾਹਮਣੇ ਹੀ ਆ, ਹੁਣੇ ਸਿਆਪਾ ਖੜਾ ਹੋ ਚੱਲਿਆ ਸੀ ਵੀ।
ਸ਼ੁਕਰ ਕਰ ਵੀ ਤੂੰ ਵੇਖ ਲਿਆ ਵਾ, ਜੇ ਨਾ ਵੇਂਦੀ ਨਾ ਤਾਂ ਕੀ ਬਣਨਾ ਸੀਗਾ। ਤੈਨੂੰ ਮੈਂ ਉਦੋਂ ਕਹਿੰਦੀ ਰਹੀ ਨਾ ਵੀ ਮੁੰਡੇ ਨੂੰ ਵਰਜਲਾ ਵਰਜਲਾ, ਪਰ ਤੂੰ ਵੀ ਮੇਰੇ ਆਖੇ ਨਹੀਂ ਲੱਗੀ। ਵੇਖ ਲਾ ਕਿੱਥੋਂ ਤੱਕ ਨੌਬਤ ਆ ਗਈ ਹੁਣ।
ਆਹ ਤੇ ਦਵਾ ਦਵ ਮੈਂ ਆ ਕੇ ਫੜ ਲਈ ਆ। ਜੇ ਭੂਆ ਜੀ ਕਿਤੇ ਪੀ ਲੈਂਦੇ ਤੇ ਕੀ ਬਣਨਾ ਸੀ? ਅਸੀਂ ਤਾਂ ਰੋਂਦੇ ਰਹਿਣਾ ਸੀ ਨਾ ਸਾਰੀ ਉਮਰ। ਇਹਦਾ ਮੁੰਡੇ ਦਾ ਕੀ ਜਾਣਾ ਵਾ? ਤੁਸੀਂ ਕਹਿ ਦਿਓ ਇਹਨੂੰ ਵੀ ਜੇ ਜਾਣਾ ਚੱਲ ਜਾ, ਜੇ ਨਹੀਂ ਨਾ ਜਾਣਾ ਤੇ ਦਫਾ ਹੋ ਜਾਏ ਘਰ ਦੇ ਵਿੱਚੋਂ, ਐ ਨਹੀਂ ਰੱਖਣਾ ਤੈਨੂੰ।
ਉਹ ਤੇ ਇਦਾਂ ਨਹੀਂ ਨਿਆਣੇ ਨੂੰ ਕਿਹਾ ਜਾਂਦਾ ਹੁੰਦਾ। ਕਿੱਦਾਂ ਮੈਂ ਕਹਿ ਦਾਂ ਵੀ ਦਫਾ ਹੋ ਜਾ? ਅੱਜ ਤੇ ਪਿਓ ਇਹ ਕੰਮ ਕਰਨ ਲੱਗਾ ਸੀ, ਕੱਲ ਨੂੰ ਪੁੱਤ ਕਰ ਲੂ ਤੇ ਫੇਰ ਕੀ ਕਰੇਂਗੀ? ਨਿਆਣੇ ਨੂੰ ਪਿਆਰ ਨਾਲ ਸਮਝਾਉਣਾ ਪੈਂਦਾ ਵਾ।
ਨਹੀਂ ਭੂਆ ਜੀ, ਮੈਂ ਨਹੀਂ ਸਮਝਾਉਣਾ ਇਹਨੂੰ। ਦਫਾ ਹੋਵੇ ਮੇਰੇ ਵੱਲੋਂ, ਭਾਵੇਂ ਜਿੱਥੇ ਮਰਜ਼ੀ ਜਾਵੇ। ਮੈਂ ਤਾਂ ਕਹਿਣਾ ਹੀ ਨਹੀਂ ਹੁਣ ਇਹਨੂੰ।
ਲੱਗ ਗਿਆ ਨਾ ਹੁਣ ਤੈਨੂੰ ਪਤਾ? ਪੰਜ ਸੌ ਮੰਗਦਾ ਤੇ ਹਜ਼ਾਰ ਦਿੰਨੀ ਹੁੰਨੀ ਹਾਂ। ਵੇਖ ਲਾ ਨਤੀਜੇ। ਚੱਲ ਆ ਜਾ ਘਰ ਨੂੰ ਹੁਣ, ਕੋਈ ਗੱਲ ਨਹੀਂ, ਸਮਝਾਉਂਦੇ ਆ ਬਹਿ ਕੇ। ਏਦਾਂ ਕੀਤੇ ਨੀ ਕੋਈ ਵੀ ਹੱਲ ਨਿਕਲਣਾ।
ਚਲੋ ਤੁਸੀਂ। ਸਿਆਪਾ ਖਾਨਾ ਜਿਹਾ। ਕਿੰਨਾ ਕੇ ਮੁੰਡੇ ਨੂੰ ਸਮਝਾਈਏ, ਕਿੰਨਾ ਕੁ ਕਹੀਏ? ਹੁਣ ਆਖਣ ਦਾ ਹੀ ਵਾਸਤਾ ਵਾ, ਹੋਰ ਕੀ ਕਰ ਲੈਣਾ ਵਾ ਇਹਦੇ ਨਾਲ? ਜੇ ਕਿਤੇ ਅੱਜ ਇਹ ਵਾਲਾ ਕੰਮ ਕਰ ਲੈਂਦੇ ਤੇ ਕੀ ਕਰ ਲੈਣਾ ਸੀ?